ਕੀ ਗੱਲ ਹੋ ਗਈ, ਤੁਸੀਂ ਅੱਜ ਉਰੇ ਖੜੇ ਹੋ ਪੰਚਾਇਤੀ ਜ਼ਮੀਨ ਪਿੰਡ ਰੋਹਣੋ ਖੁਰਦ ਦੇ ਵਿੱਚ?
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੇਰੀ ਵਾਈਫ ਰਾਜਵਿੰਦਰ ਕੌਰ, ਜੋ ਕਿ ਮੌਜੂਦਾ ਸਰਪੰਚ ਨੇ ਪਿੰਡ ਰੋਹਣੋ ਖੁਰਦ, ਇਹ ਸਾਡਾ ਪੰਚਾਇਤੀ ਜ਼ਮੀਨ ਦਾ ਟਰਾਂਸਫਾਰਮ ਸੀ। ਚਾਰ ਮੋਟਰਾਂ ਜੋ ਕਿ ਟਰਾਂਸਫਾਰਮ ਲੱਗਿਆ ਸੀ, ਜਿਸ ਦੀ ਰਾਤ ਚੋਰੀ ਹੋਈ ਹੈ। ਇਹਦਾ ਕਮ ਸੇ ਕਮ ਵੀ 1.5-2 ਲੱਖ ਦਾ ਨੁਕਸਾਨ ਹੋਇਆ ਹੈ। ਤਾਂ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕਿੰਨਾ ਕੁ ਤਾਂਬਾ ਸੀ?
ਤਾਂਬਾ ਲੱਖ 1.5 ਲੱਖ ਦਾ ਤਾਂਬਾ ਸੀਗਾ ਜੀ।
ਤੇਲ?
120 ਲੀਟਰ ਤੇਲ ਪੈਂਦਾ ਇਹ 'ਚ, ਜੋ ਕਿ ਸਾਰੇ ਉਹ ਕੱਢ ਕੇ ਲੈ ਗਏ ਤੇ ਬਾਕੀ ਐਂਗਲ ਲੱਗੇ ਸੀ, ਜੋ ਐਂਗਲ ਵੀ ਉਹਨਾਂ ਨੇ ਕੱਢ ਕੇ ਲੈ ਲਏ।
ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਜੀ, ਮੁੰਡਾ ਰਾਤ ਜਿਹੜੇ ਇਹਨਾਂ ਦੀ ਜ਼ਮੀਨ ਹੈ ਜਿਹਨਾਂ ਕੋਲ, ਇਹ ਤੂੜੀ ਬਣਾ ਕੇ ਆ ਰਹੇ ਸੀਗੇ ਨਸਰਾਲੀ ਅੱਡੇ ਵੱਲੋਂ।
ਹਾਂਜੀ। ਠੀਕ ਹੈ ਜੀ।
ਤਾਂ ਇਹਨਾਂ ਦੇ ਦੱਸਣ ਮੁਤਾਬਕ ਤਿੰਨ ਬੰਦੇ ਉੱਥੇ ਰਾਤ ਨੂੰ 9:30 ਤੋਂ 9:45 ਦੇ ਵਿੱਚ, ਜੋ ਕਿ ਟੌਂਸੇ ਨੂੰ ਟੀ ਪੁਆਇੰਟ ਜਾਂਦਾ, ਉੱਥੇ ਬੈਠੇ ਸੀ।
ਠੀਕ ਹੈ ਜੀ।
ਇਹਨਾਂ ਨੇ ਪੁੱਛਿਆ ਵੀ ਤੁਸੀਂ ਕਿੱਥੇ ਲੱਗੇ ਹੋ, ਤਾਂ ਉਹਨਾਂ ਨੇ ਕੋਈ ਬਹਾਨਾ ਮਾਰਿਆ ਕਿ ਫੈਕਟਰੀ 'ਚ ਕੰਮ ਕਰਦੇ ਆ, ਵੀ ਸਾਡਾ ਪਿੰਡ ਹੋਲ ਹੈ।
ਹੋਲ?
ਲੱਲੋਂ ਹੈ। ਤਾਂ ਉਸ 'ਚ ਇੱਕ ਮੁੰਡੇ ਦੀ ਬਾਂਹ ਕੱਟੀ ਹੋਈ ਹੈ, ਜਿਹਨਾਂ ਕੋਲ ਪਲਟੀਨਾ ਮੋਟਰਸਾਈਕਲ ਸੀਗਾ। ਇਹਨਾਂ ਨੇ ਉੱਥੋਂ ਭਜਾਏ ਵੀ ਨੇ ਉਹ। ਉਹਨਾਂ ਕੋਲ ਦੋ ਬੈਗ, ਇਹਨਾਂ ਦੇ ਦੱਸਣ ਮੁਤਾਬਕ ਕਿ ਦੋ ਬੈਗ ਸੀ ਉਹਨਾਂ ਕੋਲ।
ਠੀਕ ਹੈ ਜੀ। ਵੀ ਤੁਹਾਨੂੰ ਸ਼ੱਕ ਆ ਵੀ ਉਹ ਅੰਜਾਮ ਦੇ ਗਏ ਚੋਰੀ ਨੂੰ?
ਹਾਂਜੀ, ਹੋ ਸਕਦਾ ਜੀ।
ਇਸ ਕਰਕੇ ਕੈਮਰੇ ਚੈੱਕ ਕਰਨੇ ਜ਼ਰੂਰੀ ਨੇ।
ਕੈਮਰੇ ਚੈੱਕ ਕਰਨੇ ਬਹੁਤ ਜ਼ਰੂਰੀ ਨੇ ਜੀ, ਤਾਂ ਹੀ ਪਤਾ ਲੱਗੂਗਾ ਵੀ ਉਹ ਆਏ ਨੇ ਜਾਂ ਨਹੀਂ ਆਏ ਜਾਂ ਕਿੱਧਰ ਨੂੰ ਗਏ। ਅਗਰ ਉਹਨਾਂ ਨੇ ਕੀਤੀ ਹੈ ਤਾਂ ਕਿੱਧਰ ਨੂੰ ਗਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ ਜੀ, ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ।